ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਦੇ ਉੱਤੇ। ਅੱਜ ਆਪਾਂ ਪਿੰਡ ਬਰਮੀ, ਰਾਏਕੋਟ ਤਹਿਸੀਲ, ਜ਼ਿਲ੍ਹਾ ਲੁਧਿਆਣੇ ਦੇ ਵਿੱਚ ਪਹੁੰਚੇ ਹਾਂ, ਗੁਰਦਿੱਤ Goat farm ਦੇ ਵਿੱਚ। ਗੱਲਬਾਤ ਕਰੀਏ ਵੀ ਫਾਰਮ ਦੇ ਉੱਪਰ ਨਗ ਤਾਂ ਬਿਲਕੁਲ ਥੋੜੇ ਨੇ, ਪਰ ਹੈ ਬਹੁਤ ਵਧੀਆ ਰੱਖੇ ਹੋਏ ਨੇਗੇ। ਗੱਲਬਾਤ ਆਪਾਂ ਪੂਰੀ ਦੱਸਦੇ ਹਾਂ ਤੁਹਾਨੂੰ। ਇੱਕਾ ਦੁੱਕਾ ਨਗ ਚਾਹੀਦਾ, ਉਹ ਵੀ ਇੱਥੋਂ ਤੁਸੀਂ ਖਰੀਦ ਸਕਦੇ ਹੋਗੇ। ਪੂਰੀ ਗੱਲਬਾਤ ਕਰ ਦਿਆਂਗੇ ਆਪਾਂ ਬਾਈ ਰਿਆਸਤ ਖਾਨ ਜੀ। ਇਹ ਇੱਕ ਅਸਲ ਦੇ ਵਿੱਚ ਆਪਾਂ ਨੂੰ ਇੱਥੇ ਲੈ ਕੇ ਆਏ ਨੇ, ਕਹਿੰਦੇ ਤੁਸੀਂ ਇੱਥੇ ਇੱਕ ਵਾਰੀ ਆਓ ਤੇ ਇਸ ਚੀਜ਼ ਨੂੰ ਫਿਲਮਾਓ ਵੀ ਚੰਗੀ ਚੀਜ਼ ਹੈਗੀ ਹੈ ਨਾ। ਬਾਈ ਜੀ, ਪਹਿਲਾਂ ਸਵਾਗਤ ਹੈ ਤੁਹਾਡਾ ਜੀ।
ਸਵਾਗਤ ਹੈ ਜੀ ਬਾਈਆਂ ਦਾ, ਬਹੁਤ ਬਹੁਤ ਧੰਨਵਾਦ ਜਿਹੜੇ ਤੁਸੀਂ ਆਏ ਆਪਣੇ ਫਾਰਮ ਤੇ, ਬਾਈ ਜੀ ਦਾ ਗੁਰਦਿੱਤ ਗੋਟ ਫਾਰਮ ਤੇ।
ਜੀ।
ਮਤਲਬ ਇਹਦਾ ਮਕਸਦ ਇਹ ਹੁੰਦਾ, ਵੀਡੀਓ ਕਰਨ ਦਾ ਮਕਸਦ ਮੈਂ ਤੁਹਾਨੂੰ ਇੱਥੇ ਤਾਂ ਲੈ ਕੇ ਆਇਆ ਵੀ ਜਿਵੇਂ ਆਪਣੇ ਨਵੇਂ ਨਵੇਂ ਫਾਰਮ ਖੁੱਲ੍ਹਦੇ ਆ, ਉਹਨਾਂ ਦੇ ਵਿੱਚ ਆਪਾਂ ਨੂੰ ਮਾਲ ਕਿਹੋ ਜਿਹਾ ਪਾਉਣਾ ਚਾਹੀਦਾ, ਉਹਦੇ ਬਾਰੇ ਲੋਕਾਂ ਨੂੰ ਜਾਣਕਾਰੀ ਮਿਲ ਜਾਂਦੀ ਆ।
ਹੂੰ ਹੂੰ ਜੀ।
ਵੀ ਅਗਲਾ ਇਹ ਨਹੀਂ ਹੁੰਦਾ ਲੁਕਾ ਛੁਪੀ ਕੋਈ ਗੱਲ ਨਹੀਂ ਰਹਿੰਦੀ ਵੀ ਜਿਵੇਂ ਨਵਾਂ ਫਾਰਮ ਖੋਲ੍ਹਣਾ, ਜੇ ਬੰਦੇ ਕੋਲ ਗੁੰਜਾਇਸ਼ ਹੈਗੀ ਆ, ਬੰਦੇ ਦੇ ਕੋਲ ਵੀ ਇੱਕ ਬੰਦੇ ਕੋਲ ਗੁੰਜਾਇਸ਼ ਆ, ਉਹ ਕਿਹੋ ਜਿਹਾ ਮਾਲ ਪਾਵੇ।
ਹੂੰ ਹੂੰ ਹੂੰ
ਐਂ ਨਹੀਂ ਕਿ ਛੋਟਾ ਕੰਮ ਵੀ ਬੰਦਾ ਕਰ ਸਕਦਾ, ਅਗਰ ਬੰਦੇ ਕੋਲ ਗੁੰਜਾਇਸ਼ ਹੀ ਉਨੇ 15-20 ਹਜ਼ਾਰ ਵਾਲੀ ਬੱਕਰੀ ਲੈਣ ਦੀ ਗੁੰਜਾਇਸ਼ ਹੈਗੀ ਆ ਬੰਦੇ ਕੋਲ, ਤਾਂ ਉਹ ਬੰਦਾ ਕੀ ਆ ਵੀ ਥੋੜ੍ਹੇ ਥੋੜ੍ਹੇ ਪੈਸੇ ਨਾਲ ਵੀ ਕੰਮ ਸਟਾਰਟ ਕਰ ਸਕਦਾ।
ਹੂੰ ਸਹੀ ਹੈ
ਜਿਹੜੇ ਬੰਦੇ ਕੋਲ ਗੁੰਜਾਇਸ਼ ਹੋਵੇ ਬੰਦਾ ਉਹ ਹਾਈ ਲੈਵਲ 'ਤੇ ਕੰਮ ਕਿਵੇਂ ਕਰ ਸਕਦਾ ਵਾ, ਔਰ ਵਾਜਿਬ ਰੇਟ ਦੇ ਵਿੱਚ ਬੰਦਾ ਜਿਹਨੂੰ ਬਰੀਡਿੰਗ ਪਾ ਕੇ।
ਜੀ।
ਬਾਕੀ ਤੁਸੀਂ ਦੇਖ ਹੀ ਸਕਦੇ ਆ ਘੱਟੋ ਘੱਟ 20-22 ਦੇ ਕਰੀਬ ਤਾਂ ਹਜੇ ਬਾਈ ਹੁਣਾਂ ਨਗ ਪਏ ਆ।
ਹੂੰ
100 ਬੱਕਰੀ ਦਾ ਬਾਈ ਹੁਣਾਂ ਦਾ ਟਾਰਗੇਟ ਹੈਗਾ ਵਾ, 100 ਬੱਕਰੀ ਇਸ ਫਾਰਮ ਦੇ ਵਿੱਚ ਆਊਗੀ।
ਹਾਂ
ਗੁਰਦਿੱਤ ਗੋਟ ਫਾਰਮ ਪਿੱਛੇ ਵੀ ਮਾਸ਼ਾਅੱਲਾ ਸਾਂਭਣ ਵਾਲਾ ਆਪਣੇ ਬਹੁਤ ਵਧੀਆ ਯਾਨੀ ਕਿ ਬਣਾਇਆ ਹੋਇਆ ਜਾਨਵਰਾਂ ਦੇ।
ਹੂੰ ਹੂੰ
ਇੱਥੇ ਕੀ ਹੋਊਗਾ, ਆਸ-ਪਾਸ ਦੇ ਏਰੀਏ ਦੇ ਵਿੱਚ ਜਿੰਨੇ ਵੀ ਰਾਏਕੋਟ ਦੇ ਏਰੀਏ ਦੇ ਵਿੱਚ ਜਿਹੜੇ ਪਿੰਡ ਪੈਂਦੇ ਬਰਮੀ ਦੇ ਆਸ-ਪਾਸ ਦੇ ਵਿੱਚ, ਸਭ ਦੇ ਵਾਸਤੇ ਸਹੂਲਤ ਹੋਊਗੀ।
ਹੂੰ ਹੂੰ ਸਹੀ ਹੈ।
ਇੱਥੇ ਆ ਕੇ ਜਾਣਕਾਰੀ ਵੀ ਲੈ ਸਕਦਾ ਕਿ ਇਹੋ ਜਿਹੀ ਬੱਕਰੀ ਆ, ਬੱਕਰੀ ਕਿਸੇ ਨੇ ਬੱਚਾ ਲੈਣਾ ਜਾਂ ਪੱਠ ਲੈਣੀ ਜਾਂ ਮੰਨ ਕੇ ਚਲੋ ਬੱਕਰੀ ਲੈਣੀ ਆ ਦੁੱਧ ਵਾਲੀ, ਇੱਥੋਂ ਲਿਜਾ ਸਕਦਾ ਵਾ।
ਹੂੰ ਸਹੀ ਗੱਲ ਆ, ਚੰਗੀ ਗੱਲ ਆ ਬਈ।
ਹਾਂਜੀ।
ਤੇ ਆਪਾਂ ਬਾਪੂ ਜੀ ਨਾਲ ਵੀ ਗੱਲਬਾਤ ਕਰ ਦਿਆਂਗੇ ਤੇ ਇਹਨਾਂ ਤੋਂ ਵੀ ਪੁੱਛ ਦਿਆਂਗੇ, ਕਿਉਂਕਿ ਇਹਨਾਂ ਦੇ ਬੇਟੇ ਨੇ ਇਹ ਫਾਰਮ ਆ ਜਿਹੜਾ ਉਹ ਬਣਾਇਆ ਗਾ, ਉਹਦੀ ਬਾਬਤ ਆਪਾਂ ਪੂਰੀ ਗੱਲਬਾਤ ਕਰ ਦਿਆਂਗੇ, ਹਨਾ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਭਾਈ।
ਅੱਛਾ, ਤੁਸੀਂ ਮਾੜਾ ਜਿਹਾ ਐਂ ਦੱਸੋਗੇ ਵੀ ਬੱਕਰੀਆਂ ਨਾਲ ਕਿਵੇਂ ਪੰਗਾ ਲਿਆ ਗਿਆ, ਕਿਹਦਾ ਸ਼ੌਂਕ ਸੀ ਇਹਗਾ?
ਬਸ ਸ਼ੌਂਕ ਹੀ, ਮੁੰਡੇ ਦਾ ਸ਼ੌਂਕ ਸੀ ਆਪਣੇ ਦਾ।
ਅੱਛਾ, ਮੁੰਡਾ ਕਿਆ ਕੰਮ ਕਰਦਾ ਜੀ?
ਬਾਹਰ ਇੰਗਲੈਂਡ 'ਚ ਜੀ।
ਇੰਗਲੈਂਡ, ਠੀਕ ਹੈ,
ਹਾਂਜੀ ਹਾਂਜੀ। ਉਹ ਇੰਗਲੈਂਡ ਉਹਨੂੰ ਸ਼ੌਂਕ ਹੈ, ਇਸ ਕਰਕੇ ਉਹਨੇ ਬੱਕਰੀਆਂ ਦਾ ਕੰਮ ਤੋਰਿਆ।
ਠੀਕ ਹੈ।
ਹਾਂਜੀ ਹਾਂਜੀ।
ਲੈ ਗਿਆ। ਤੁਸੀਂ ਦੱਸੋਗੇ ਮਾੜਾ ਜਿਹਾ?
ਹਾਂ ਵੀ ਬਾਈ ਨੇ ਯਾਨੀ ਕਿ ਬਾਈ ਜੀ ਨੂੰ ਸ਼ੌਂਕ ਸੀ।
ਹਾਂ।
ਦੇਖੋ ਜਿਹੜੀ ਪੰਜਾਬ ਬੀਟਲ, ਜਿਹੜੀ ਪੰਜਾਬ ਦੀ ਬਰੀਡ ਆ, ਇਹ ਜਿਹੜੀ ਪੰਜਾਬ ਦੀ ਬਰੀਡ ਆ
ਹੂੰ ਹੂੰ
ਬਹੁਤ ਅਲੋਪ ਹੁੰਦੀ ਜਾ ਰਹੀ ਹੈ ਇਹ।
ਜੀ।
ਤੁਸੀਂ ਪਹਿਲਾਂ ਦੇਖਿਆ, ਤੁਹਾਡਾ ਵੀ ਤਜਰਬਾ ਵਾ ਬਹੁਤ ਵੱਡਾ, ਵੀ ਪਹਿਲਾਂ ਆਪਾਂ ਮੰਡੀਆਂ ਦੇ ਵਿੱਚ ਜਾਂਦੇ ਸੀ, 150 ਤੰਬੂ ਮੰਡੀਆਂ ਵੱਡੀਆਂ ਮੰਡੀਆਂ ਦੇ ਵਿੱਚ ਲੱਗਦੇ ਆ, ਹਰੇਕ ਤੰਬੂ ਦੇ ਵਿੱਚ ਇੱਕ ਇੱਕ ਚੰਗੀ ਚੰਗੀ ਪੱਠ ਲੰਮੇ ਕੰਨਾਂ ਦੀ ਖੜੀ ਹੁੰਦੀ ਸੀ।
ਹੂੰ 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 ਹਾਂ ਹਾਂ
ਅੱਜ ਤੁਸੀਂ ਇਮਾਨਦਾਰੀ ਨਾਲ ਦੱਸੋ ਵੀ ਇੱਕ ਪੱਠ ਵੀ ਆਪਾਂ ਨੂੰ ਮਿਲਦੀ ਆ?
ਬਹੁਤ ਘੱਟ, ਮੁਸ਼ਕਲ ਹੈ।
ਫਿਰ ਇਹਦਾ ਮਤਲਬ ਵੀ ਆਪਣਾ ਕੰਮ ਜਿਹੜੀ ਇਹ ਬਰੀਡ ਖਤਮ ਹੁੰਦੀ ਜਾ ਰਹੀ ਹੈ ਜਾਂ ਬਰੀਡ ਵੱਧ ਰਹੀ ਹੈ, ਤੁਸੀਂ ਆਪ ਸੋਚ ਲਓ।
ਹੂੰ
ਇਹ ਜਿਹੜੀ ਆਪਾਂ ਇਹਦੇ ਵਿੱਚ ਇਹ ਨਿਕਲ ਰਹੀ ਆ, ਉਦੋਂ ਕਦੇ ਘੱਟੋ ਘੱਟ ਬਾਹਲਾ ਨਹੀਂ ਕਹਿ ਸਕਦਾ ਮੈਂ, 5 ਗੁਣਾ ਜ਼ਿਆਦਾ ਇਹਦੀ ਖਪਤ ਆ ਇਹਦੀ, ਜਿਹੜੀ ਬਰੀਡਿੰਗ ਜਿਹਨੂੰ ਕਹਿੰਦੇ ਆ।
ਹੂੰ ਹੂੰ ਠੀਕ ਹੈ। ਠੀਕ ਹੈ।
ਆਪਾਂ ਜਿਵੇਂ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਵਾਂ, ਆਜੋ ਮਾੜਾ, ਅਗਰ ਤੁਸੀਂ ਅੱਗੇ ਨੂੰ ਆਇਓ, ਆਜੋ ਬਾਪੂ ਜੀ, ਗਾਂਹ ਨੂੰ ਆਜੋ।
ਆ ਜਾਓ। ਠੀਕ ਹੈ। ਤੇ ਇਹ ਬਾਈ ਨੇ ਫਾਰਮ ਕਿਵੇਂ ਪਾਇਆ, ਮਾੜਾ ਇਦਾਂ ਵੀ ਦੱਸੋਗੇ ਤੁਸੀਂ?
ਇਹ ਫਾਰਮ ਬਾਈ ਨੇ ਪਾਇਆ, ਆਪਣੇ ਨਾਲ ਇਹਨਾਂ ਦਾ ਕੰਟੈਕਟ ਹੋਇਆ ਬਾਈ ਜੀ ਨੂੰ। ਮੈਂ ਬਾਈ ਆਪਣਾ ਬਿੱਲਾ ਰੈਫਰੀ ਐਂਡ ਉਹਦੇ ਨਾਲ ਆਪਣਾ ਦੋਸਤ ਦਾ ਨਾਮ ਆ, ਤਾਂ ਬਾਈ ਜੀ ਉਹਦੇ ਜਰੀਏ ਆਪਾਂ ਨੂੰ ਮਿਲੇ।
ਹੂੰ। ਠੀਕ ਹੈ। ਹੂੰ
ਤਾਂ ਮੈਂ ਇਹਨਾਂ ਨੂੰ ਇਹੀ ਸਲਾਹ ਦਿੱਤੀ ਵੀ ਆਪਾਂ ਕੰਮ ਕਰਨਾ ਵਾ, ਕੰਮ ਕਰਨਾ ਇੱਕ ਨੰਬਰ ਦਾ।
ਹੂੰ
ਵੀ ਇੱਕ ਤਾਂ ਸਾਰਿਆਂ ਨਾਲੋਂ ਪਹਿਲਾਂ ਵਾ ਕੰਮ, ਜੇ ਆਪਾਂ ਸੇਲ ਪਰਚੇਜ਼ ਦਾ ਵੀ ਨਾਲ ਆਪਾਂ ਕੰਮ ਕਰਾਂਗੇ, ਉਹਦੇ ਵਿੱਚ ਇਹ ਨਹੀਂ ਹੋ ਸਕਦਾ ਕਿਸੇ ਨੂੰ ਆਪਾਂ ਗੱਭਣ ਬੱਕਰੀ ਦੇ ਦਈਏ, ਬਾਅਦ ਚ ਫੰਡਰ ਨਿਕਲ ਜੇ, ਧੋਖਾ ਨਹੀਂ ਕਰਨਾ।
ਹੂੰ ਹੂੰ
ਇੱਕ ਜਿਹੜਾ ਇੱਥੇ ਫਾਰਮ ਤੇ ਆਊਗਾ, ਵਿਜ਼ਿਟ ਕਰੂਗਾ, ਉਹਦੀ ਆਓ ਭਗਤ ਫੁੱਲ ਹੋਊਗੀ ਵੀ ਕਿਸੇ ਨੇ ਜਾਨਵਰ ਲੈਣਾ ਵਾ, ਦੇਖ ਸਕਦਾ ਵਾ।
ਹੂੰ ਆ ਜਾ ਬੰਦ ਕਰ ਦੇ ਗੇਟ। ਹੂੰ
ਉਹ ਕਹਿੰਦਾ ਠੀਕ ਆ ਬਈ, ਆਪਾਂ ਸੇਲ ਪਰਚੇਜ਼ ਦਾ ਆਪਾਂ ਕੰਮ, ਦੇਖੋ ਇਹ ਬੱਕਰੀ ਫਾਰਮ ਦੇ ਕਿੱਤੇ ਦੇ ਵਿੱਚ ਅਗਰ ਆਪਾਂ ਸੇਲ ਪਰਚੇਜ਼ ਦਾ ਕੰਮ ਨਾਲ ਚਲਾਵਾਂਗੇ ਨਾ ਬਾਈ ਸਾਹਿਬ, ਤਾਂ ਇਹਦੇ ਵਿੱਚ ਬੈਨੀਫਿਟ ਹੋ ਸਕਦਾ।
ਹੂੰ। ਠੀਕ ਹੈ।
ਇਹ ਤੋਂ ਹਟ ਕੇ ਜਿਹੜਾ ਬੈਨੀਫਿਟ ਚਾਹੁੰਦੇ ਆ ਵੀ ਬੈਨੀਫਿਟ ਹੋਵੇ, ਉਹ ਬੈਨੀਫਿਟ ਆਪਾਂ ਐਂ ਨਹੀਂ ਵੀ ਆਪਾਂ ਸਿਰਫ ਇੱਕ ਪਾਲਣ ਪੋਸ਼ਣ ਦੇ ਕਰਕੇ ਆਪਾਂ ਨੂੰ ਬੈਨੀਫਿਟ ਮਿਲੂ, ਇਹ ਨਹੀਂ ਹੋ ਸਕਦਾ।
ਹੂੰ ਹੂੰ। ਠੀਕ ਹੈ।
ਵੀ ਇੱਕ ਅਲੱਗ ਕੋਈ ਬੰਦਾ
ਇਹ ਯਾਨੀ ਕਿ ਇਹਦਾ ਇੱਕ ਅੰਗ ਕਹਿ ਸਕਦੇ ਹਾਂ ਇਸ ਚੀਜ਼ ਦਾ।
ਆਹ ਕਹਿ ਸਕਦੇ ਆ, ਆਪਾਂ ਉਹਨੂੰ ਮਨਾ ਵੀ ਨਹੀਂ ਕਰਦੇ ਵੀ ਕੋਈ ਬੰਦਾ ਪਾਲਣ ਪੋਸ਼ਣ ਕਰ ਰਿਹਾ, ਉਹਦੇ ਵਿੱਚ ਵੀ ਫਾਇਦਾ ਨਹੀਂ ਹੋਊਗਾ।
ਹੂੰ।
ਨਾਲ ਨਾਲ ਬੰਦੇ ਨੂੰ ਸੇਲ ਪਰਚੇਜ ਕਰਨਾ ਵੀ ਜ਼ਰੂਰੀ ਆ।
ਠੀਕ ਹੈ।
ਉਸੇ ਤਰ੍ਹਾਂ ਸੇਲ ਪਰਚੇਜ ਮਾਲ ਕਿਹੋ ਜਿਹਾ ਕਰੂਗਾ, ਅਗਰ ਬਰੀਡਿੰਗ ਦਾ, ਜਿਵੇਂ ਹੁਣ ਤੁਹਾਨੂੰ ਦਿਖਾਉਣਾ ਚਾਹੁੰਦਾ ਮੈਂ, 40-40 ਇੰਚ ਹਾਈਟ ਦੀਆਂ ਪੱਠਾਂ ਵਾ ਬਾਈ ਕੋਲ।
ਹੂੰ। ਹਾਂ। ਹੂੰ।
ਆਜੋ ਤੁਹਾਨੂੰ ਦਿਖਾਉਣਾ, ਆਜੋ।
ਠੀਕ ਹੈ, ਆ ਜਾਓ।
ਦੇਖੋ ਜਿਹੜੀਆਂ ਆਹ ਪੱਠਾਂ ਵਾ ਬਾਈ ਨੇ ਅੱਡ ਅੱਡ ਪਸ਼ੂਆ ਕੱਢ ਕੇ ਰੱਖਿਆ, 17-17 ਇੰਚ ਕੰਨ ਆ ਪੱਠਾਂ ਦੇ।
ਹੂੰ।
ਆਹ ਲਓ, ਇਹ ਆਜੋ ਆਜੋ, ਇੱਧਰ ਦੀ ਆਜੋ।
ਆ ਜਾਓ।
ਦੇਖੋ ਤੁਹਾਨੂੰ ਦਿਖਾਉਣਾ ਹਜੇ। ਦੇਖੋ ਐ ਨਹੀਂ ਕਹਿੰਦੇ ਵੀ ਦੇਖੋ ਜ਼ਿਆਦਾ ਆਪਾਂ ਪੈਸਾ ਲਾ ਕੇ ਫਾਰਮ ਦੇ ਵਿੱਚ ਆਹ ਪੋਰਸ਼ਨ ਬਣਾਇਆ, ਅੱਡ ਬਣਾਇਆ ਛੋਟਾ, ਵੀ ਜਿਹੜੀਆਂ ਪੱਠਾਂ ਪੱਠਾਂ ਇਹਦੇ ਵਿੱਚ ਆਉਣ, ਗੱਭਣ ਬੱਕਰੀਆਂ ਅੱਡ ਰੱਖੀਆਂ ਹੋਈਆਂ ਬਾਈ ਉਹਨਾਂ ਨੇ।
ਹੂੰ ਹੂੰ।
ਆਹ ਜਿਹੜੀਆਂ ਤੁਹਾਨੂੰ ਮੈਂ ਪੱਠਾਂ ਦਿਖਾਉਣਾ ਚਾਹੁੰਦਾ, ਦੇਖੋ ਇਹਨਾਂ ਦੇ ਕੰਨ ਦੇਖੋ, ਘੱਟੋ ਘੱਟ 17-17 ਇੰਚ ਕੰਨ ਆ।
ਠੀਕ ਹੈ। ਹੂੰ
ਅੱਜ ਇਹਨਾਂ ਦੀਆਂ ਇਹ ਜਿਹੜੀਆਂ ਪੱਠਾਂ ਇਹਨਾਂ ਨੂੰ ਬਾਈ ਹੁਣਾਂ ਨੂੰ ਲੈ ਕੇ ਦਿੱਤੀਆਂ ਆਪਾਂ, ਇਹਨਾਂ ਦੀਆਂ ਮਾਵਾਂ ਥੱਲੇ 4 ਲੀਟਰ 5 ਲੀਟਰ ਦੁੱਧ ਸੀ।
ਹੂੰ। ਠੀਕ ਹੈ।
ਕੰਨ ਦੇਖੋ ਚੰਗਾ, ਇਹ ਅੱਗੇ ਜਾ ਕੇ ਇਹ ਦੁੱਧ ਵਾਲੀਆਂ ਬਣਨਗੀਆਂ।
ਸਹੀ ਹੈ।
ਇਹਨਾਂ ਦੀ ਹਾਈਟ ਕ੍ਰਾਸ ਕਦੋਂ ਕਰਾਉਣੀ ਆ ਇਹ ਇਹਨਾਂ ਬਾਈ ਹੁਣਾਂ ਨੂੰ ਦੱਸਿਆ, ਇਹ ਕ੍ਰਾਸ ਕਰਾਉਣੀ ਆ ਆਪਾਂ ਜਦੋਂ ਇਹ 38 39 ਇੰਚ ਹਾਈਟ ਹੋਊਗੀ।
ਹੂੰ ਹੂੰ। ਠੀਕ ਹੈ ਜੀ।
ਘੱਟੋ ਘੱਟ ਬੱਚੇ 2 ਜਾਂ 3 ਦੇਣਗੀਆਂ, ਹਾਈਟ ਚੰਗੀ ਹੋਊਗੀ ਬੱਕਰੀ ਦੀ, ਗਾਂਹ ਜਾ ਕੇ ਗਾਂਹ ਉਹਦੀ ਨਸਲ ਅੱਗੇ ਵਧੀਆ ਵਿਕੂਗੀ।
ਹੂੰ। ਠੀਕ ਹੈ।
ਇਸੇ ਤਰ੍ਹਾਂ ਆਹ ਦੇਖ ਲਓ, ਆਹ ਹੁਣ ਕ੍ਰਾਸ ਹੋਈ ਆ, ਇਹਦਾ 18 ਇੰਚ ਕੰਨ ਆ।
ਠੀਕ ਹੈ।
ਆਹ ਪੱਠ ਤੇ ਤੁਹਾਨੂੰ ਦਿਖਾਉਣਾ ਮੈਂ
ਯਾਨੀ ਕਿ ਇਹ ਤਾਂ ਅੱਜ ਤੁਸੀਂ ਇੱਕ ਸੈਟਅਪ ਦੇ ਤੌਰ ਤੇ ਲਿਆਂਦਾ ਗਾ, ਫਾਰਮ ਹਾਲੇ ਬਣਨਾ ਗਾ।
ਸੈਟਅਪ ਦੇ। ਹਾਂ, ਆਹ ਬੰਨੀ ਹੋਈ ਆ। ਹਾਂ, ਅੱਛਾ, ਅੱਜ ਇੱਧਰ ਆ ਕੇ ਖੋਲ ਮਾੜਾ ਜਿਹਾ। ਆਹ ਇਹ ਮਹੀਨੇ ਕੇ ਖੰਡ ਦੀ ਗੱਭਣ ਆ, ਮਹੀਨੇ ਖੰਡ ਦੀ ਗੱਭਣ ਦੀ ਕੋਈ ਗਾਰੰਟੀ ਨਹੀਂ ਹੁੰਦੀ, ਯਾਨੀ ਕ੍ਰਾਸ ਹੋਈ ਹੋਈ ਆ।
ਹੂੰ। ਹਾਂ। ਹੂੰ ਹੂੰ
ਇਹਦੇ ਜਿਹੜੇ ਬੱਚੇ ਆ ਆਟੋਮੈਟਿਕ ਹੀ ਇਹਦੇ ਬੱਚੇ ਆ, ਜਿਵੇਂ ਅੱਜ ਆਪਣੇ ਮੰਡੀ ਦੇ ਵਿੱਚ ਆਪਣੀ ਡਿਮਾਂਡ ਆ, ਅਗਰ ਇਹੋ ਜਿਹੇ ਬੱਚੇ ਆਪਾਂ ਲੈਣੇ ਹੋਣ ਪੱਠਾਂ ਲੈਣੀਆਂ ਹੋਣ, ਘੱਟੋ ਘੱਟ 20-25 ਹਜ਼ਾਰ ਤੋਂ ਘੱਟ ਨਹੀਂ ਮਿਲਦੀ 5-6 ਮਹੀਨੇ ਦੀ ਪੱਠ, ਜਿਹੜੀ ਟੌਪ ਕੁਆਲਿਟੀ ਦੀ ਜਿਹਨੂੰ ਕਹਿੰਦੇ ਆ।
ਹੂੰ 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 ਸਹੀ ਗੱਲ ਆ। ਹੂੰ ਹੂੰ
ਇਸੇ ਤਰ੍ਹਾਂ ਜਿਹੜੇ ਇਹਦੇ ਜਿਹੜੇ ਬੱਚੇ ਵਿਕਣਗੇ, ਉਹ ਇੱਕ ਨੰਬਰ ਜਿਹੜੀ ਕੁਆਲਿਟੀ ਦੇ ਵਿੱਚ ਚੰਗੇ ਰੇਟ ਵਿਕਣਗੇ।
ਹੂੰ ਹੂੰ
ਅਗਰ ਆਪਾਂ ਚੰਗਾ ਮਾਲ ਪਾਵਾਂਗੇ, ਉਹਦੇ ਬੱਚੇ ਵੀ ਚੰਗੇ।
ਹੂੰ
ਖਾਣਾ ਇਹਨੇ ਵੀ ਓਨਾ ਹੀ ਆ, ਖਾਣਾ ਉਹਨੇ ਵੀ ਓਨੇ, ਬੱਕਰੀ ਨੇ ਓਨਾ ਹੀ ਆ।
ਮਾੜੇ ਨਹੀਂ ਵੀ ਉਨੀ ਆ। ਹੂੰ
ਜਿਹੜੇ ਬੰਦੇ ਕੋਲ ਗੁੰਜਾਇਸ਼ ਹੋਵੇ, ਉਹ ਬੰਦਾ ਚੀਜ਼ ਲਵੇ ਚੰਗੀ।
ਹੂੰ ਠੀਕ ਹੈ।
ਚਾਹੇ ਬੱਕਰੀ ਦੇ ਫਰਕ ਬਾਹਲਾ ਨਹੀਂ ਪੈਂਦਾ ਹੁੰਦਾ। ਐ ਨਹੀਂ ਕਿ 10 ਵਾਲੀ ਚੀਜ਼ 20 ਚ ਹੋਊਗੀ, 10 ਵਾਲੀ ਚੀਜ਼ ਆਪਾਂ ਨੂੰ 12 ਚ ਮਿਲ ਜੂਗੀ, 13 ਚ ਮਿਲ ਜੂਗੀ।
ਹੂੰ ਹੂੰ
ਇਹ ਨਹੀਂ ਕਿ ਆਪਾਂ ਮਹਿੰਗੀ ਲੈਣੀ ਆ, ਸਸਤੇ ਤੋਂ ਹੌਲੀ ਹੌਲੀ ਕੰਮ ਅੱਗੇ ਵਧਾਵਾਂਗੇ। ਇਹ ਕੋਈ ਜ਼ਿਆਦਾ ਕੋਸਟਲੀ ਨਹੀਂ ਹੈਗੀਆਂ ਵੀ ਬਹੁਤ ਮਹਿੰਗੀਆਂ ਆਪਾਂ ਇਹ ਬੱਕਰੀਆਂ ਲੈ ਕੇ ਆਏ ਆ, ਪਰ ਬੱਕਰੀਆਂ ਆਪਾਂ ਚੰਗੀਆਂ ਲੈ ਕੇ ਆਏ ਆ ਫਾਰਮ ਦੇ ਵਿੱਚ।
ਹੂੰ ਸਹੀ ਗੱਲ। ਇੱਕ ਮਿੰਟ, ਬਾਈ ਦੇ ਨਾਲ ਗੱਲ ਵੀ ਕਰ ਲਈਏ ਜਿਹੜਾ ਬੱਕਰੀਆਂ ਦੀ ਸਾਂਭ ਸੰਭਾਲ ਕਰਦਾ।
ਆ ਵੀ ਰਾਜੂ, ਇਧਰ ਆ, ਇਧਰ ਆ।
ਇੱਥੇ ਆ ਬਾਈ, ਕਿਉਂਕਿ ਜਿਹੜੇ ਨੇ ਇੱਕਾ ਦੁੱਕਾ ਬੱਕਰੀਆਂ ਪਾਲਣੀਆਂ ਨੇ ਫਾਰਮ ਦੇ ਵਿੱਚ ਰੱਖ ਕੇ, ਜ਼ਿਮੀਂਦਾਰ ਭਰਾ ਰੱਖ ਰਹੇ ਨੇ ਹਨਾ, ਉਹ ਕਿਵੇਂ ਪਾਲ ਸਕਦੇ ਨੇ, ਕੀ ਖਾਣਾ ਦਾਣਾ ਹੋ ਸਕਦਾ, ਉਹ ਵੀ ਜ਼ਰੂਰੀ ਆਪਾਂ ਜੇ ਪੁੱਛ ਲਈਏ ਨਾ। ਕੀ ਹਾਲ ਆ ਵੀਰੇ?
ਸਤਿ ਸ੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ। ਅੱਛਾ, ਹਿੰਦੀ ਬੋਲਦਾ, ਪੰਜਾਬੀ ਨਹੀਂ ਆਉਂਦੀ?
ਹਾਂਜੀ ਹਾਂਜੀ,
ਚੱਲ ਮੋਟੀ
ਆਉਂਦੀ ਆਉਂਦੀ ਪੂਰਾ।
ਆਉਂਦੀ ਆ ਵਿੱਚ।
ਮੋਟੀ ਬੋਲ ਫਿਰ, ਆ ਜਾ।
ਇਹਦਾ ਮਨਜਿੰਦਰ ਬਾਈ ਨੇ ਦੱਸ ਦਿੱਤਾ, ਇਹਦਾ ਆਪਣਾ ਫੈਮਿਲੀ ਮੈਂਬਰ ਆ ਕਹਿੰਦਾ।
ਹਾਂ, ਅੱਛਾ।
ਇਹ ਮੈਂ ਤੁਹਾਨੂੰ ਦੱਸਦਾ ਖਾਸੀਅਤ ਕੀ ਹੈ ਸਾਂਭਣ ਤੇ। ਦੇਖੋ, 80% ਹੁੰਦਾ ਫਾਰਮ ਦਾ ਕੰਮ ਸਾਂਭਣ ਤੇ।
ਹੂੰ
ਆ ਮਾਲ ਲਿਆਂਦਾ ਮੈਂ, ਉਹਨਾਂ ਟਾਈਮ ਇਹਨਾਂ ਨੂੰ ਮਾਲ ਨਹੀਂ ਦਿੱਤਾ ਜਿੰਨਾ ਟਾਈਮ ਬੰਦਾ ਵੀ ਮੈਂ ਦੇਖਿਆ ਪਹਿਲਾਂ ਸਾਂਭ ਸਕਦਾ ਕਿ ਨਹੀਂ।
ਠੀਕ ਹੈ।
ਦੋ ਜਾਨਵਰਾਂ ਨੂੰ ਬੱਕਰਾ ਭੇਜਿਆ ਮੈਂ, ਜਿਹਦਾ ਵਜਨ ਸੀ 35 ਕਿਲੋ।
ਹੂੰ
ਮੈਂ ਦਿਖਾਉਣਾ ਦਿਖਾਉਣਾ, ਘੱਟੋ ਘੱਟ ਯਾਨੀ ਉਹ ਬਿਲਕੁਲ ਲਿੱਸਾ ਸੀ ਬੱਕਰਾ।
ਹੂੰ
ਉਹ ਵੀ ਤੁਹਾਨੂੰ ਬੱਕਰਾ ਦਿਖਾਉਣਾ ਇਹਨਾਂ ਦਾ ਜਿਹੜਾ ਬਰੀਡਰ ਆ।
ਹੂੰ
ਘੱਟੋ ਘੱਟ ਮੈਂ ਬਾਹਲਾ ਨਹੀਂ, 1.5 ਮਹੀਨੇ ਦੇ ਵਿੱਚ ਬਾਈ ਨੇ ਘੱਟੋ ਘੱਟ 6-7 ਕਿਲੋ ਵਜਨ ਉਹਦਾ ਪੂਰਾ ਚੱਕਤਾ ਹੋਊਗਾ ਬਿਲਕੁਲ।
ਠੀਕ ਹੈ।
ਜਿਹੜੀਆਂ ਜਿਹਦੀਆਂ ਉਹਦੀਆਂ ਹੱਡੀਆਂ ਨਿਕਲੀਆਂ ਸੀਗੀਆਂ, ਉਹ ਵੀ ਜਾਨਵਰ ਰਾਜੀ ਹੋ ਗਿਆ।
ਹੂੰ ਠੀਕ ਹੈ।
ਤਾਂ ਇਸ ਕਰਕੇ ਇਹਦੇ ਨਾਲ ਇੰਟਰੋ ਕਰਾਉਣੀ ਆਪਾਂ ਵੀ ਸਾਂਭ ਸੰਭਾਈ ਦਾ ਇੱਕ ਨੰਬਰ ਬੰਦਾ ਜੀ ਇਹ।
ਹੂੰ ਠੀਕ ਹੈ। ਕਿੱਦਾਂ ਦਾ ਰਹਿੰਦਾ ਪ੍ਰੋਸੈਸ ਸਵੇਰ ਤੋਂ ਲੈ ਕੇ ਸ਼ਾਮ ਤੱਕ, ਕਿਆ ਕਿਆ ਪਾ ਦਿੰਦੇ ਹੋਗੇ?
ਖਾਣ ਨੂੰ ਸਵੇਰ ਤੋਂ
ਹਾਂ, ਸਵੇਰੇ ਕਿਆ ਪਾਉਂਦੇ ਹੋ, ਸ਼ਾਮ ਨੂੰ ਕਿਆ ਪਾਉਂਦੇ ਹੋ, ਦੁਪਹਿਰੇ ਕਿਆ ਪਾਉਂਦੇ ਹੋ?
ਸਵੇਰੇ ਇਹਨਾਂ ਨੂੰ, ਸਵੇਰੇ ਇਹਨੂੰ ਸੰਨੀ ਕਰਦੇ ਹਾਂ ਤੂੜੀ ਦੀ, ਕਣਕ, ਮੱਕੀ।
ਹਾਂ ਹਾਂ। ਸੰਨੀ ਖਾਂਦੀਆਂ ਨੇ ਤੂੜੀ ਦੀ?
ਹਾਂ, ਖਾਂਦੀਆਂ।
ਕੀ ਪਾਉਂਦੇ ਹੋ ਫਿਰ ਉਹਦੇ ਵਿੱਚ?
ਉਹਦੇ ਵਿੱਚ ਚੋਕਰ, ਛਿਲਕਾ, ਨੂਨ ਅਤੇ ਆਟਾ ਪੁੱਕ ਦਈਦਾ।
ਹੂੰ ਆਟਾ ਭੁੱਕ ਦਈਦਾ।
ਹਾਂ, ਉਹਦੇ ਬਾਅਦ 'ਚ ਦੁਪਹਿਰੇ ਇਹਨੇ ਗੁਆਰਾ ਪਾਉਣਾ।
ਠੀਕ ਹੈ। ਹੂੰ
ਉਹਦੇ ਬਾਅਦ 'ਚ ਫਿਰ ਇਹਨੂੰ 4-5 ਵਜੇ ਹਰੇ ਪੱਠੇ ਪੈਣੇ ਆ।
ਹੂੰ
ਉਹਦੇ ਵਿੱਚ ਫਿਰ ਹਰੀ ਪੱਤੀ ਵੀ ਪੈਣੀ ਆ, ਜਿਹੜੀ ਦਰਖਤ 'ਚੋਂ ਲੈ ਕੇ ਆਉਂਦੇ ਆ।
ਠੀਕ ਹੈ। ਹੂੰ ਆਹ ਚੀਜ਼ ਪਾਈ ਆ।
ਆਹ ਚੀਜ਼ਾਂ ਪਾਉ। ਹਾਂ,
ਜਿਹੜਾ ਆਹ ਹਰਾ ਪੱਠਾ ਇੱਕ ਟਾਈਮ ਪਾਈਦਾ ਗਾ?
ਇੱਕ ਟਾਈਮ ਪਾਈਦਾ ਹੈ।
ਠੀਕ ਹੈ। ਬੱਕਰੀਆਂ ਨੂੰ ਸਾਂਭਦੇ ਨੂੰ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਲਗਭਗ ਹੁਣ ਤੋਂ? ਮਹੀਨਾ, ਡੇਢ ਮਹੀਨਾ, 2 ਮਹੀਨੇ, 3 ਕੁ ਮਹੀਨੇ ਹੋ ਗਏ।
3 ਕੁ ਮਹੀਨੇ ਹੋ ਗਏ।
3 ਮਹੀਨੇ ਦੇ ਵਿੱਚ ਡਿਵਰਮਿੰਗ ਕਰਨੀ ਵੀ ਸਿੱਖ ਗਿਆ ਬੰਦਾ।
ਦੇਖ।
ਮੈਨੂੰ ਪਤਾ ਕੀ ਕਹਿ ਰਿਹਾ?
ਹਾਂ।
ਕਹਿੰਦਾ ਜੀ ਇਹ ਪੇਟ ਦੇ ਕੀੜਿਆਂ ਵਾਲੀ ਦਵਾਈ ਦੇਣੀ ਇਹਨਾਂ ਨੂੰ।
ਹੂੰ
ਮੈਂ ਕਿਹਾ ਵੀ ਵਾਹ ਵੀ ਵਾਹ, ਦੇਖੋ ਕਿੱਡੀ ਵੱਡੀ ਚੀਜ਼ ਆ। ਨਹੀਂ, ਨਵੇਂ ਬੰਦੇ ਨੂੰ ਡਿਵਰਮਿੰਗ ਦਾ ਕੀ ਪਤਾ ਹੁੰਦਾ।
ਹਾਂ, ਸਹੀ ਗੱਲ।
ਤਾਂ ਆਪਦੇ ਆਪ ਹੀ ਬੱਕਰੇ ਦੀ ਨੇ ਡਿਵਰਮਿੰਗ ਕੀਤੀ, ਬੱਕਰਾ ਪਹਿਲਾਂ ਘੱਟ ਖਾਂਦਾ ਸੀ, ਫੁੱਲ ਖਾਣ ਲੱਗ ਗਿਆ। ਉਹ ਬੱਕਰੇ ਦਾ 5-7 ਕਿਲੋ ਵਜਨ ਵੱਧ ਗਿਆ।
ਠੀਕ ਹੈ।
ਯਾਨੀ ਕਿ ਗੁਰਦਿੱਤ Goat farm ਦੀ ਇਹ ਸਾਂਭ ਸਫਾਈ ਇਹ ਬੰਦਾ ਰਾਜੂ ਕਰਦਾ, ਜਿਹੜਾ ਇਹਨਾਂ ਦਾ ਫੈਮਿਲੀ ਮੈਂਬਰ ਹੀ ਆ।
ਠੀਕ ਹੈ।
ਸਿੱਖੀ ਯਾਰ ਨਾਲ ਹੁਣ ਕੰਮ ਨਾ।
ਹਾਂ ਪੂਰਾ ਇੱਕਦਮ ਹੁਣ ਤਿਆਰ ਕਰ ਦੇਣਾ।
ਜਿਵੇਂ ਹੁਣ ਤਾਂ 20-22 ਡੰਗਰ ਹੈਗੇ ਨੇ, ਜੇ ਵੱਧ ਗਏ ਫਿਰ ਸਾਂਭ ਲਓਗੇ?
100
100 ਸਾਹਮਣੇ 100
ਅੱਛਾ,
100 ਸਾਹਮਣੇ ਹੀ ਹੈ
ਬਾਈ ਜੀ। ਹਾਂਜੀ,
100 ਸਾਹਮਣੇ ਹੈ। ਲੈ ਵੀ ਬੰਦਾ ਇਮਾਨਦਾਰ ਹੋਣਾ ਜ਼ਰੂਰੀ ਹੈ, ਸਹੀ ਗੱਲ ਆ।
ਹਾਂ।
ਇਹਦੇ ਨਾਲ ਨਾਲ ਤਰਸੇਮ ਬਾਈ ਤੁਹਾਨੂੰ ਮੈਂ ਆਹ ਦਿਖਾਉਣਾ, ਚਲੋ ਆਹ ਤਾਂ ਤੁਹਾਨੂੰ ਮੈਂ ਪੱਠਾਂ ਦਿਖਾਈ ਦਿੱਤੀਆਂ, ਜਿਵੇਂ ਆਮ ਨਾਰਮਲ ਬੱਕਰੀ ਉਹ ਵੀ ਤੁਹਾਨੂੰ ਦਿਖਾਉਣਾ, ਆਜੋ ਨਾਲ ਪਿੱਛੇ ਦਿਖਾਉਣਾ, ਵਧੀਆ ਬਣਿਆ ਹੋਇਆ ਜੁਗਾੜ
ਠੀਕ ਹੈ। ਹਾਂ। ਆਇਓ ਚਲ।
ਇੱਕ ਵਾਰੀ ਯਾਨੀ ਕਿ ਬੰਦਾ ਜਿਹੜਾ ਆਵੇ ਨਾ, ਇਹ ਨਾ ਕਹੇ ਕਿ ਹਾਂ ਬਈ ਤੁਸੀਂ ਜਾਨਵਰ ਦੀ ਸੰਭਾਲ ਨਹੀਂ ਕਰੀ ਹੈ।
ਸੰਭਾਲ ਪੂਰੀ ਕਰਦਾ ਹੈ ਫਿਰ।
ਹਾਂ, ਇਹੋ ਜਿਹਾ ਕੋਈ ਚੀਜ਼ ਨਹੀਂ।
ਤੁਹਾਡੇ ਸਾਹਮਣੇ ਆ।
ਚੱਲ ਆ ਜਾ ਫਿਰ।
ਬਾਕੀ ਐ ਨਹੀਂ ਗੱਲ
ਹਾਂ, ਆਹ ਬੱਕਰੀ ਦੀ ਉਹ ਲੰਬਾਈ ਉਚਾਈ ਪੁੱਛ ਲੈ ਇਹਨੂੰ ਕਿੰਨੇ ਦਿੱਤੀ ਹੈ।
38 ਇਹਦੀ ਸਹੀ 36 37.5 ਦੇ ਕੇ ਗਿਆ ਸੀ, 37 37.5 ਇਹਦੀ ਹਾਈਟ ਹੋ ਗਈ ਹੈ ਚਾਰ ਦੰਦ ਦੇ ਵਿੱਚ। ਆਹ ਪੱਠ ਦੀ ਕਾਲੇ ਰੰਗ ਦੀ ਪੱਠ ਆ, ਹਜੇ ਤਾਂ
ਠੀਕ ਹੈ।
ਹਜੇ ਇਹਨੂੰ ਕੋਈ ਅਲੱਗ ਸੇਵਾ ਨਹੀਂ ਕਰਦਾ ਮੈਂ,
ਸਹੀ ਜੇ ਸੁਰਖੀ ਬਿੰਦੀ ਲਾਈ ਹੁੰਦੀ, ਗਾਨੀ ਗੁਨੀ ਪਾਈ ਹੁੰਦੀ, ਹੋਰ ਜਚਣੀ ਸੀ।
ਅਲੱਗ ਸੇਵਾ ਕੋਈ ਇਹਦੀ ਨਹੀਂ ਹੈ।
ਅੱਛਾ, ਸਹੀ ਹੈ।
ਆ ਨਾਰਮਲ ਹੀ ਹੈ ਸਾਰੇ, ਕਿ ਅਲੱਗ ਚੀਜ਼ ਇਹਨੂੰ ਅੱਡ ਪਾਉਣਾ, ਅੱਡ ਕੋਈ ਨਹੀਂ ਪਾਉਣਾ ਨਾ।
ਅੱਡ ਕੋਈ ਚੀਜ਼ ਨਹੀਂ ਪਾਉਂਦਾ ਲੈ।
ਆਜੋ ਜੀ, ਜਿੰਨਾ ਵੀ ਤਰਸੇਮ ਬਾਈ ਇਹ ਗੁਰਦਿੱਤ ਗੋਟ ਫਾਰਮ ਦੇ ਵਿੱਚ ਵੀ ਬੇਨਤੀ, ਆਸ-ਪਾਸ ਦੇ ਜਿੰਨੇ ਵੀ ਬੰਦੇ ਆ ਵਰਮੀ ਦੇ ਵਿੱਚੋਂ ਮਾਲ ਲਿਜਾ ਸਕਦੇ ਆ। ਦੇਖੋ ਪੰਜਾਬ ਦੇ ਵਿੱਚ ਕਈ ਜਗ੍ਹਾ ਤੇ ਡੰਪ ਬਣੇ ਹੋਏ, ਡੰਪ ਘੱਟ ਬਣੇ ਹੋਏ ਆ, ਜਿਵੇਂ ਰਾਜਸਥਾਨ 'ਚ ਬਣ ਗਏ, ਬਾਹਰ ਮਾਲ ਜਾ ਰਿਹਾ।
ਠੀਕ ਹੈ। ਹਾਂ ਹਾਂ, ਸਹੀ ਆ।
ਆਊਟ ਆਫ ਸਟੇਟ ਵੀ ਕਿਸੇ ਬੰਦੇ ਨੇ ਮਾਲ ਲੈਣਾ ਤਾਂ ਇੱਥੋਂ ਲੈ ਸਕਦਾ,
ਆਹ ਦੇ ਬਾਈ,
ਠੀਕ ਹੈ, ਜਾਣੀ ਕਿ ਤੁਸੀਂ ਹੈਲਪ ਕਰੋਗੇ ਪੂਰੀ।
ਹੈਲਪ ਪੂਰੀ ਕਰਾਂਗੇ।
ਆਹ ਦੇ ਬਾਈ,
ਗੁਰਦਿੱਤ ਗੋਟ ਫਾਰਮ ਤੇ ਇੱਕ ਨੰਬਰ ਦਾ ਮਾਲ ਇੱਥੋਂ ਸਪਲਾਈ ਹੋਊਗਾ। ਦੇਖੋ ਘੱਟੋ ਘੱਟ 18 18.5 ਇੰਚ ਇਹ ਬਰੀਡਰ ਦੇ ਕੰਨ।
ਇਹ ਬੱਕਰਾ ਦਿੱਤਾ ਸੀ?
ਹਾਂਜੀ, ਇਹ ਬੱਕਰਾ ਦਿੱਤਾ ਜੀ, ਬਿਲਕੁਲ ਯਾਨੀ ਕਿ ਲਿੱਸਾ ਸੀ, ਇੱਕ ਬਰੀਡਿੰਗ ਕਰਕੇ ਬੰਦੇ ਨੂੰ ਦੇ ਦਿੱਤਾ।
ਇਹ ਬੱਕਰਾ ਦਿੱਤਾ, ਇਹ ਤੁਰਿਆ ਨਹੀਂ ਜਾਂਦਾ ਸੀਗਾ, ਪੁੱਛ ਲੈ ਜੇ।
ਹੂੰ
ਦੇਖੋ ਇਹੋ ਜਿਹੀ ਚੀਜ਼ ਲੈ ਲਾਂਗੇ ਅਗਰ ਆਪਾਂ ਨੂੰ 5-4 ਹਜ਼ਾਰ ਰੁਪਏ ਸਸਤੀ ਚੀਜ਼ ਮਿਲ ਜੂਗੀ, ਕੀ ਹੋਊਗਾ, 1000 1500 ਦਾ ਦਾਣਾ ਖਾ ਗਿਆ ਉਹ।
ਹੂੰ ਹੂੰ ਹੂੰ
ਦੇਖੋ ਕਿੰਨਾ ਵਧੀਆ ਬਣ ਗਿਆ ਜੀ ਬੱਕਰਾ। ਆਹ ਬੱਕਰੀਆਂ ਹੁਣ ਜਿਹੜਾ ਆਹ ਪੋਰਸ਼ਨ ਮਾਰ ਕੇ ਮਾੜਾ ਕੈਮਰਾ ਦਿਖਾ ਸਕਦੇ ਹੋ, ਮਗਰ ਵੀ ਜਾਨਵਰਾਂ ਦੀ ਖਾਤਰ ਅਸੀਂ ਬਣਾਇਆ ਹੋਇਆ।
ਆ ਜਾਓ ਕੋਈ ਨਾ,
ਹੂੰ।
ਆਇਓ ਆਇਓ ਦਿਖਾ ਦਿੰਦੇ, ਆਇਓ ਆਇਓ। ਦੇਖੋ
ਆ ਜਾਓ, ਚੱਲਦੇ ਹਾਂ।
ਤਰਸੇਮ ਬਾਈ, ਇਹ ਵੀ ਜਿਹੜਾ ਪੋਰਸ਼ਨ, ਇੱਥੇ ਵੀ ਪੋਰਸ਼ਨ ਬਣਾ ਦੇਣਾ ਆਪਾਂ, ਆਹ ਜਿਹੜੇ ਆ ਸਾਰੇ ਪੋਰਸ਼ਨ ਬਣਾ ਦਿੰਦੇ ਆ।
ਹੂੰ ਹੂੰ।
ਯਾਨੀ ਕਿ ਐ ਨਹੀਂ ਕਿ ਬੰਦੇ ਨੂੰ ਪਹਿਲਾਂ ਬਹੁਤ ਵੱਡਾ ਸੈਟਅਪ ਆਪਾਂ
ਠੀਕ ਹੈ।
ਆ ਦੁਪਹਿਰੇ ਮੀਂਹ ਆ ਗਿਆ ਸੀ,
ਨੂੰ ਤਿਆਰ ਕਰਨਾ ਪੈਣਾ, ਫਿਰ ਸੈਟਅਪ ਤਿਆਰ ਕਰਨਾ ਪੈਣਾ, ਫਿਰ ਕਿਤੇ ਆਪਦਾ ਫਾਰਮ ਦਾ ਕੰਮ ਚਾਲੂ ਕਰੇ।
ਹੂੰ।
ਦੁਪਹਿਰੇ ਮੀਂਹ ਆ ਗਿਆ ਸੀ, ਦੇਖ ਲਓ ਸੁੱਕਾ ਪਾਇਆ ਫਿਰ ਜਾ ਕੇ
ਆਉਣ ਵਾਲੇ ਸਮੇਂ ਦੇ ਵਿੱਚ ਇੱਕ ਆਪਾਂ ਇਹ ਕੰਮ ਕਰਨਾ, ਜਦੋਂ ਇਹਨੂੰ ਫਾਰਮ ਨੂੰ ਚੰਗੀ ਤਰ੍ਹਾਂ ਬਣਾਵਾਂਗੇ ਫਿਰ ਤੋਂ ਆਪਾਂ ਤੁਹਾਨੂੰ ਫਾਰਮ ਤੇ welcome
ਅੱਛਾ। ਹੂੰ।
ਦੁਬਾਰਾ।
ਕਵਾਂਗੇ ਫਿਰ।
ਠੀਕ ਹੈ।
ਹਾਂ, ਯਾਨੀ ਕਿ ਇਹ ਜੇ ਬੱਕਰੀਆਂ ਦੇ ਰੱਖਣ ਨੂੰ ਜਗ੍ਹਾ, ਮਗਰ ਰਹਿਣ ਨੂੰ, ਬੰਦਿਆਂ ਦੇ ਰਹਿਣ ਨੂੰ ਵੀ ਜਗ੍ਹਾ ਇਹਦੇ ਪੂਰੀ ਬਣੂਗੀ।
ਹੂੰ।
ਇਹ ਪਹਿਲਾਂ ਹੁਣ ਤੁਹਾਨੂੰ ਦਿਖਾ ਰਹੇ ਹਾਂ ਵੀ ਤਰੱਕੀ ਅੱਗੇ ਬੰਦੇ ਨੇ ਅਗਲੀ ਵੀਡੀਓ 'ਚ ਪਤਾ ਲੱਗੂਗਾ ਵੀ ਕੀ ਬੰਦਿਆਂ ਦੇ ਇਹਦੇ ਵਿੱਚ ਤਰੱਕੀ ਕੀ ਹੋਊਗੀ।
ਸਹੀ ਗੱਲ ਆ।
ਹਾਂ
ਤੇ ਲਗਭਗ ਵੀ 100 ਨਗ ਦਾ ਟੀਚਾ ਮਿੱਥਿਆ ਹੋਇਆ ਇਹਨਾਂ ਨੇ।
ਹਾਂਜੀ ਹਾਂਜੀ ਹਾਂਜੀ, 100 ਨਗ ਦਾ ਜੀ
ਹੂੰ। ਲਗਭਗ। ਤੇ ਜੇ ਕੋਈ ਇੱਕਾ ਦੁੱਕਾ ਜਾਨਵਰ ਆਉਣਾ ਤਾਂ ਇੱਥੋਂ ਲੈ ਜਾ ਵੀ ਸਕਦਾ ਨਾ?
ਲਿਆ ਸਕਦਾ ਵਾ। ਜੇ ਕਿਸੇ ਨੇ ਪੱਠ, ਬੱਕਰਾ ਜਾਂ ਕੋਈ ਵੀ ਲੈਣੀ ਆ, ਆਸ-ਪਾਸ ਦੇ ਏਰੀਏ 'ਚ ਕੀ, ਪੂਰੇ ਪੰਜਾਬ 'ਚ ਕੀ, ਪੂਰੇ ਇੰਡੀਆ 'ਚ ਵੀ ਇੱਥੋਂ ਟਰਾਂਸਪੋਰਟ ਕਰ ਦਾਂਗੇ ਜੀ।
ਹੂੰ ਹੂੰ।
ਦੇਖੋ ਕੰਮ ਕਰਨਾ ਨਾਲ ਨਾਲ ਸ਼ੌਂਕ ਦੇ ਨਾਲ ਨਾਲ ਬੰਦੇ ਨੂੰ
ਇੱਥੋਂ।
ਸ਼ੌਕ ਦੇ ਨਾਲ ਨਾਲ
ਕਮਾਈ ਵੀ ਹੋਵੇ,
ਠੀਕ ਹੈ।
ਸਾਰਾ ਕੰਮ ਵੀਰ।
ਯਾਨੀ ਕਿ ਤੁਸੀਂ ਇਹਨਾਂ ਦੀ ਮਦਦ ਕਿੰਨੀ ਕਰਦੇ ਹੋ ਬਈ?
ਵੀ ਕਮਾਈ ਵੀ ਹੋਵੇ। ਇਹਨਾਂ ਦੀ ਆਪਾਂ ਫੁੱਲ ਬਟਾ ਫੁੱਲ ਸਪੋਰਟ ਆ। ਜਿਹੜੇ ਜਾਨਵਰ ਇੱਥੇ ਭੇਜ ਰਹੇ ਆ ਉਹ ਮੈਂ ਭੇਜ ਰਿਹਾ, ਇੱਥੋਂ ਵਿਕਵਾਉਣ ਦਾ ਜ਼ਿੰਮਾ ਵੀ ਆਪਣਾ ਵਾ।
ਠੀਕ ਹੈ। ਹੂੰ। ਠੀਕ ਹੈ।
ਦੇਖੋ ਇਹ ਕਹਿ ਦਿੰਦਾ ਬੰਦਾ, ਆਪਾਂ ਉਹਨਾਂ ਗੱਲਾਂ ਤੇ ਖਰੇ ਉਤਰਾਂਗੇ ਕਿ ਵੇਚਣ ਦਾ ਕੰਮ ਆ ਜਿਹੜਾ ਆਪਣਾ ਵਾ।
ਹੂੰ ਹੂੰ
ਬਰੀਡ ਪਵਾਉਣ ਦਾ ਕੰਮ ਜਿਹੜਾ ਆਪਣਾ ਵਾ। ਅਗਰ ਆਪਾਂ ਨੂੰ ਮੰਥਲੀ ਇਨਕਮ ਹੋਣੀ ਚਾਹੀਦੀ ਹੈ, ਮਹੀਨੇ ਦੀ ਆਮਦਨ ਆਪਾਂ ਨੂੰ ਕੀ ਹੋ ਰਹੀ ਆ, ਇਹ ਬੰਦੇ ਨਾਲ ਅਗਰ ਫਾਰਮ ਕਾਮਯਾਬ ਦਾ ਹੁੰਦਾ, ਮਤਲਬ ਇਹੀ ਹੁੰਦਾ ਕਿ ਆਪਾਂ ਨੂੰ ਮਹੀਨੇ ਦੀ, 2 ਮਹੀਨਿਆਂ ਦੇ ਵਿੱਚ, 3 ਮਹੀਨਿਆਂ ਦੇ ਵਿੱਚ ਮੋਸਟਲੀ ਅਗਰ ਅਸੀਂ ਮਾਲ ਅਗਰ ਕਿਸੇ ਨੂੰ ਪਵਾ ਕੇ ਦਈਏ, 2.5-3 ਮਹੀਨਿਆਂ ਦੇ ਵਿੱਚ ਉਹਨੂੰ ਕਮਾਈ ਚਾਲੂ ਹੋਣੀ ਚਾਹੀਦੀ ਹੈ।
ਠੀਕ ਹੈ, ਯਾਨੀ ਕਿ ਤੁਹਾਡੇ ਮਤਲਬ ਕਿ ਸਰਕਲ ਦੇ ਵਿੱਚ ਕਾਫੀ ਜ਼ਿਆਦਾ ਫਾਰਮ ਖੋਲ ਰਹੇ ਹੋ ਤੁਸੀਂ?
ਖੋਲ ਰਹੇ ਹਾਂ, ਬਹੁਤ ਜ਼ਿਆਦਾ ਖੋਲ ਰਹੇ ਹਾਂ ਅਸੀਂ।
ਜੀ, ਮਦਦ ਵੀ ਕਰ ਰਹੇ ਹੋਗੇ।
ਹਾਂਜੀ, ਇਹ ਗੁਰਦਿੱਤ ਗੋਟ ਫਾਰਮ ਤੇ ਅਗਰ ਕਿਸੇ ਨੇ ਵੀ ਮਾਲ ਲੈਣਾ ਵਾ ਆ ਸਕਦਾ, ਚਾਹੇ ਆਊਟ ਆਫ ਸਟੇਟ ਤੋਂ ਵੀ ਆਏ।
ਠੀਕ ਹੈ, ਚਲੋ ਹਾਂ,
ਹਾਂਜੀ, ਨੰਬਰ ਚੱਲ ਰਿਹਾ ਵਾ, ਆਪਣੇ ਨਾਲ ਸੰਪਰਕ ਵੀ ਕਰ ਲੈਣਗੇ, ਇਹਨਾਂ ਦਾ ਨੰਬਰ ਵੀ ਪਵਾ ਦਾਂਗੇ। ਠੀਕ ਹੈ।
ਸਹੀ ਗੱਲ। ਤੇ ਬਹੁਤ ਧੰਨਵਾਦ ਕਰਦੇ ਆ ਬਾਈ ਜੀ, ਹੈਂ। ਕਾਫੀ ਚਲੋ ਹਲੇ ਤਾਂ ਆਪਾਂ ਉਨੀ ਕੁ ਫਿਲਮਾਈ ਹੈ ਜਿੰਨੀ ਕੁ ਆਪਾਂ ਨੂੰ ਲੋੜ ਹੈ। ਵੀ ਤੁਸੀਂ ਇੱਕਾ ਦੁੱਕਾ ਜਾਨਵਰ ਚਾਹੀਦਾ ਆ ਸਕਦੇ ਹੋ, ਜਾਣਕਾਰੀ ਵੀ ਲੈ ਸਕਦੇ ਹੋ।
ਹਾਂਜੀ ਹਾਂਜੀ,
ਬਾਕੀ ਹਲੇ ਤਾਂ ਫਾਰਮ ਪਾਉਣ ਦਾ ਬਾਈ ਦਾ ਟੀਚਾ ਹੀ ਆ ਤੇ ਪਾਉਣਾ ਵੀ ਹੈਗਾ, ਡੰਗਰ ਵੀ ਖਾਸੇ ਲੈਣੇਗੇ। ਤੇ ਬਹੁਤ ਧੰਨਵਾਦ ਕਰਦੇ ਆ ਬਾਈ, ਹੈਂ। ਠੀਕ ਹੈ ਰਿਆਸਤ ਵੀਰੇ, ਬਹੁਤ ਧੰਨਵਾਦ।
ਠੀਕ ਹੈ ਜੀ, ਠੀਕ ਹੈ, ਓਕੇ।
ਤੇ ਇੰਗਲੈਂਡ ਵਾਲੇ ਬਾਈ ਦਾ ਕੀ ਨਾਮ ਦੱਸਿਆ ਸੀ?
ਮਨਜਿੰਦਰ ਬਾਈ ਆ, ਇਹ ਉਹਨਾਂ ਦੇ ਫਾਦਰ ਸਾਹਿਬ ਆ।
ਮਨਜਿੰਦਰ, ਫਾਦਰ ਸਾਹਿਬ ਨੇ ਜੀ। ਤੇ ਬਹੁਤ ਧੰਨਵਾਦ ਬਾਪੂ ਜੀ, ਬਹੁਤ ਚੰਗੇ ਇਨਸਾਨ ਨੇ, ਪਹਿਲਾਂ ਸਾਡੇ ਨਾਲ ਕਾਫੀ ਵਧੀਆ ਖੁੱਲ੍ਹ ਕੇ ਗੱਲਾਂ ਬਾਤਾਂ ਕੀਤੀਆਂ ਨੇਗੀਆਂ, ਤਜਰਬੇ ਸਾਂਝੇ ਕੀਤੇ ਨੇ ਜ਼ਿੰਦਗੀ ਦੇ, ਹਨਾ। ਬਹੁਤ ਵਧੀਆ ਤੇ ਖਿਆਲਾਤ ਬਹੁਤ ਵਧੀਆ ਨੇ ਇੰਗਲੈਂਡ ਵਾਲੇ ਬਾਈ ਦੇ ਵੀ, ਬਹੁਤ ਚੰਗਾ ਇਨਸਾਨ ਆ, ਉਹਨਾਂ ਨਾਲ ਵੀ ਗੱਲਬਾਤ ਹੋਈ ਸੀ। ਧੰਨਵਾਦ।